ਇਹੋ ਜਿਹੇ ਪਤਾ ਨਹੀਂ ਕਿੱਥੋਂ ਹੁੰਦੇ ਆ। ਇੱਕ ਅਸੀਂ ਰੀਲ ਸੁਣਦੇ ਪਏ ਸੀ, ਮੈਂ ਨੀ ਉਹ 'ਚ ਇੰਨਾ ਕੁ ਹਾਸਾ, ਇੰਨਾ ਕੁ ਹਾਸਾ, ਤੇ ਆਪਣੀ ਭੈਣ ਹੈਗੀ ਸੀ ਜਿਹੜੀ ਰੀਲ ਬਣਾ ਰਹੀ, ਪੂਰਾ ਐਨ ਮਤਲਬ ਇੰਨਾ ਕੁ ਕੀ ਕਹਿੰਦੇ ਹੁੰਦੇ ਨੇ ਵਿੱਚ ਐਨਰਜੀ ਭਰੀ ਹੋਈ ਸੀ ਉਹਨਾਂ ਦੇ, ਤੇ ਇੰਨਾ ਕੁ ਆਪਣੇ ਆਪ ਤੇ ਉਹਨਾਂ ਨੂੰ ਮਤਲਬ ਟਰਸਟ ਸੀ ਨਾ ਕਿ ਮੈਂ ਇਹ ਚੀਜ਼ ਕਰ ਲਾਂਗੀ, ਤੇ ਸਾਡੇ ਵਰਗੇ ਹੁੰਦੇ ਸੁੰਦੇ ਵੀ ਨਹੀਂ ਕਰਦੇ।
ਕਿਹਦੀ ਗੱਲ ਕਰ ਰਹੀ ਹੈ ਤੂੰ?
ਹੈਗੀ ਇੱਕ ਕਰ ਰਹੀ ਹਾਂ, ਮੈਂ ਦੱਸੂਗੀ, ਮੈਂ ਰੀਲ ਦੇਖੀ ਸੀ, ਠੀਕ ਹੈ, ਹਾਂ ਉਹਦੀ ਗੱਲ ਕਰ ਰਹੀ ਹਾਂ।
ਅੱਛਾ ਅੱਛਾ।
ਸਤਿ ਸ਼੍ਰੀ ਅਕਾਲ ਜੀ, ਹੋਪ ਤੁਸੀਂ ਸਾਰੇ ਵਧੀਆ ਤੇ ਅਸੀਂ ਵੀ ਠੀਕ ਠਾਕ ਆ। ਟਾਈਮ ਹੈ ਜੀ ਸਵੇਰ ਦੇ ਨੌ ਵੱਜ ਗਏ ਨੇ, ਬੱਚੇ ਆਪਾਂ ਸਕੂਲ ਭੇਜਤੇ। ਤੁਹਾਨੂੰ ਪਤਾ ਕੱਲ੍ਹ ਵਾਲੇ ਵਲੌਗ 'ਚ ਤੁਸੀਂ ਦੇਖਿਆ ਪ੍ਰਨੀਤ ਵੀ ਆਇਆ ਹੋਇਆ ਸੀ, ਦੋਨੇ ਸਕੂਲ ਚਲੇ ਗਏ ਨੇ। ਤੇ ਆਪਾਂ ਜਾਣਾ ਜੀ ਅੱਜ ਅਖੰਡ ਪਾਠ ਸਾਹਿਬ ਆ, ਭੋਗ ਹੈ, ਤੇ ਅੱਜ ਆਪਾਂ ਉੱਧਰ ਇਨਵਾਈਟਡ ਆ। ਮੈਂ ਵੀ ਬਸ ਕੱਪੜੇ ਕੁਪੜੇ ਪ੍ਰੈਸ ਕਰ ਰਹੀ ਹਾਂ, ਹਜੇ ਇੱਧਰ ਤਿਆਰ ਕਰਨਾ ਆਪਾਂ ਆਫਿਸ ਵਾਲੇ ਬੰਦੇ ਨੂੰ ਫਟਾਫਟ ਰੋਟੀ ਰੋਟੀ ਬਣਾ ਕੇ ਦੇਣੀ। ਸਬਜ਼ੀ ਮੈਂ ਸਵੇਰੇ ਬਣਾਤੀ ਸੀ, ਮੈਂ ਕਿਹਾ ਮੈਂ ਭੋਗ ਤੇ ਜਾਣਾ ਤੇ ਇਹ ਨਾ ਹੋਏ ਕਿਤੇ ਰੋਟੀਆਂ ਪਿੱਛੇ ਕੰਮ ਖਰਾਬ ਹੋ ਜਾਏ। ਤੇ ਰੋ
ਅੱਜ ਤੁਸੀਂ ਦੇਖੋ ਇੱਕ ਚੀਜ਼ ਚੇਂਜ ਹੋ ਗਈ, ਫਰਿੱਜ ਉੱਥੇ ਹੋ ਗਿਆ ਹਨਾ।
ਅੱਜ ਨਹੀਂ, ਮੈਂ ਉਹਨਾਂ ਨੂੰ ਕੱਲ੍ਹ ਹੀ ਦਿਖਾਤਾ।
ਅੱਛਾ, ਕਰ ਹੀ ਦਿਖਾਤਾ ਸੀ।
ਮੈਂ ਆਪਾਂ ਤਾਂ ਜੋ ਕੁਛ ਵੀ ਮਾੜਾ ਮੋਟਾ ਵੀ ਹੁੰਦਾ ਨਾਲ ਦੀ ਨਾਲ ਆਪਾਂ ਉਹਨਾਂ ਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ ਹਾਂ ਕਿ ਦੇਖੋ ਅੱਜ ਅਸੀਂ ਐਂ ਚੇਂਜ ਕਰ ਲਿਆ। ਅੱਜ ਨਾ ਆਹ ਸੂਟ ਮੈਂ ਫਸਟ ਟਾਈਮ ਪਾ ਰਹੀ ਹਾਂ ਜਿਹੜਾ ਮੈਂ ਸਟਿਚ ਕਰਵਾਇਆ ਸੀ। ਇਹ ਆਪਣੀ ਗਰੇਵਾਲ ਭੈਣ ਨੇ ਵੀ ਬੜਾ ਪਸੰਦ ਕੀਤਾ, ਪਰ ਉਦੋਂ ਦਾ ਮੈਂ ਪਾਇਆ ਨਹੀਂ, ਅੱਜ ਪਾਵਾਂਗੀ। ਜਦੋਂ ਪਾਵਾਂਗੀ ਫਿਰ ਮੈਂ ਤੁਹਾਨੂੰ ਵੀਡੀਓ ਜ਼ਰੂਰ ਦਿਖਾਵਾਂਗੀ। ਪਰ ਜੇ ਨਾ, ਹਾਂ ਮੈਂ ਇਕੱਲੀ ਹੋਊਂਗੀ, ਇਕੱਲੀ ਵੀਡੀਓ ਕੀ ਦਿਖਾਉਂਗੀ, ਜਾਂ ਮੈਂ ਕੈਮਰਾ ਕੁਮਰਾ ਕਿਤੇ ਟਿਕਾ ਕੇ ਤੁਹਾਨੂੰ ਦਿਖਾ ਦਾਂਗੀ, ਕਿਉਂਕਿ ਅਵਤਾਰ ਵੀ ਚਲੇ ਜਾਣਾ ਆਫਿਸ।
ਨਹੀਂ, ਅੱਜ ਮੈਂ ਘਰੇ ਹੀ ਆ।
ਹਾਂ,
ਵਰਕ ਫਰੋਮ ਹੋਮ ਹੈ ਅੱਜ।
ਕਿਹੜੀ ਗੱਲੋਂ?
ਅੱਜ ਇੱਕ ਤਰੀਕ ਹੈ ਨਾ, ਕਲੋਜ਼ਿੰਗ ਤੋਂ ਅਗਲਾ ਦਿਨ।
ਅੱਛਾ, ਨਾ ਮੈਂ ਕਰੀ ਜਾਨੀ ਕਿ ਆਫਿਸ ਭੇਜਣਾ, ਮੇਰੇ ਤੇ ਦਿਮਾਗ 'ਚ ਹੀ ਨਹੀਂ ਹੈਗਾ।
ਕੱਲ ਕਲੋਜ਼ਿੰਗ ਸੀਗੀ।
ਹੈ ਚਲੋ ਫਿਰ ਠੀਕ ਹੈ, ਫਿਰ ਤਾਂ ਅਵਤਾਰ ਮੇਰੀ ਬਣਾ ਦੇਣਗੇ।
ਅੱਜ ਕੱਲ੍ਹ ਆਹ ਜਿਹੜੀ ਚੀਜ਼ਾਂ ਹੁੰਦੀਆਂ ਨੇ, ਆਹ ਜਿਹੜੀ ਛੋਟੇ ਹੋ ਗਏ ਨਾ।
ਇਹ ਅੱਜ ਕੱਲ੍ਹ ਫੈਸ਼ਨ ਹੀ ਐਵੇਂ ਦਾ ਚੱਲ ਪਿਆ। ਤੇ ਮੈਂ ਵੀਡੀਓ ਪਾਈ ਸੀ ਪੰਜਾਬੀ ਪਹਿਰਾਵੇ ਤੇ ਬੁਟੀਕ ਵੀਡੀਓ ਹਨਾ, ਬੁਟੀਕ ਵਾਲੀ ਵੀਡੀਓ ਪਾਈ ਸੀ, ਤੇ ਉਹ 'ਚ ਨਾ ਮੈਂ ਨਾ ਆਪਾਂ ਤੁਸੀਂ ਕਿਤੇ ਵੀ ਦੇਖਿਓ ਕੋਈ ਵੀ ਵੀਡੀਓ, ਔਰ ਜਦੋਂ ਆਪਾਂ ਕੋਈ ਵੀ ਸੂਟ ਦਿਖਾਉਂਦੇ ਨਾ, ਮੰਨ ਲਓ ਆਹ ਸੂਟ ਹੈ ਜਾਂ ਕੋਈ ਵੀ ਸੂਟ ਹੈ, ਆਪਾਂ ਉਹਦੇ ਤੇ ਹੱਥ ਫੇਰ ਕੇ ਹੱਥ ਰੱਖ ਕੇ ਦਿਖਾਉਂਦੇ ਹਾਂ, ਕਿਉਂਕਿ ਹੱਥ ਨਾਲ ਪ੍ਰੋਪਰ ਕਲਰ ਦਾ ਪਤਾ ਲੱਗ ਜਾਂਦਾ ਜਿਹੜੇ ਸਾਹਮਣੇ ਵਾਲੇ ਹੁੰਦੇ ਸਾਡੇ ਭੈਣ ਭਰਾ। ਤੇ ਹੱਥ ਰੱਖਿਆ ਨਾ ਪ੍ਰੋਪਰ ਕਲਰ ਦਾ ਪਤਾ ਲੱਗ ਜਾਂਦਾ ਕਿ ਆਪਣੇ ਕਲਰ ਤੇ ਸੂਟ ਕਰ ਰਿਹਾ ਕਿ ਨਹੀਂ, ਹਨਾ। ਤੇ ਐਵੇਂ ਮੈਂ ਵੀਡੀਓ ਬਣਾ ਰਹੀ ਹਾਂ, ਮੈਂ ਹੱਥ ਰੱਖ ਕੇ ਵੀਡੀਓ ਬਣਾਈ, ਤੇ ਇੱਕ ਭੈਣ ਦਾ ਨਾ ਬੜਾ ਵਿਚਾਰੀ ਨੇ ਟਾਈਮ ਕੱਢ ਕੇ ਸੜੀ ਬਲੀ ਨੇ ਕਮੈਂਟ ਕੀਤਾ ਕਿ ਸਾਨੂੰ ਪਤਾ ਤੂੰ ਮੈਨੀਕਿਉਰ ਕਰਾ ਕੇ ਆਈ ਹੈ, ਬੜੇ ਹੱਥ ਮਾਰਨ ਡਈ ਸੂਟ ਤੇ, ਹੱਥ ਰੱਖ ਰੱਖ ਕੇ ਵੀਡੀਓ ਬਣਾ ਰਹੀ ਏ, ਤੂੰ ਫਲਾਣਾ ਏ, ਤੂੰ ਫੁਕਰੀ ਏ, ਤੂੰ ਢਿਮਕਾ। ਮੈਂ ਨਾ ਉਹ ਕਮੈਂਟ ਪੜ੍ਹ ਕੇ ਨਾ ਪਹਿਲਾਂ ਤਾਂ ਮੈਂ ਦਸ ਮਿੰਟ ਹੱਸੀ ਕਿ ਅੱਜ ਤੱਕ ਮੈਨੂੰ ਲੱਗਦਾ ਮੈਂ ਕਦੇ ਮੈਨੀਕਿਉਰ ਹੀ ਨਹੀਂ ਕਰਾਇਆ, ਠੀਕ ਹੈ। ਪਹਿਲੀ ਗੱਲ ਤੇ ਇਹ ਆ ਕਿ ਮੈਂ ਮੈਨੀਕਿਉਰ ਨਹੀਂ ਕਰਾਇਆ। ਬਾਕੀ ਇਹ ਹੈ ਕਿ ਜੇ ਮੈਂ ਮੈਨੀਕਿਉਰ ਕਰਕੇ ਮੈਂ ਸੂਟਾਂ ਤੇ ਹੀ ਦਿਖਾਣੇ ਸੀ, ਹੈਂ, ਮੈਂ ਤਾਂ ਸਿੱਧਾ ਹੀ ਵਲੌਗ ਦੇ ਵਿੱਚ ਹੀ ਕਹਿ ਦੇਣਾ ਕਿ ਮੈਂ ਮੈਨੀਕਿਉਰ ਕਰਾ ਕੇ ਆਈ ਹਾਂ, ਹਨਾ। ਮੈਨੂੰ ਇਹ ਥੋੜ੍ਹੀ ਦਿਖਾਉਣ ਦੀ ਲੋੜ ਸੀ ਕਿ ਦੇਖੋ ਉਹ ਭੈਣ ਵਿਚਾਰੀ ਨੇ ਕਿੱਡਾ ਉਬਾਲ ਕੱਢਿਆ, ਹਨਾ। ਮੈਂ ਨਹੀਂ ਇਹ ਪੂਰਾ ਐਡਾ ਚੈਪਟਰ ਲਿਖਿਆ ਹੋਇਆ ਸੀ, ਆਪਾਂ ਕਮੈਂਟ ਵਿੱਚ ਰੱਖਦੇ ਨਹੀਂ ਹੁੰਦੇ, ਡਿਲੀਟ ਕਰ ਦਿੰਦੇ, ਤੁਹਾਨੂੰ ਪਤਾ ਇੱਕ ਨੂੰ ਦੇਖ ਕੇ ਫਿਰ ਦੂਜਾ ਵੀ ਵਿੱਚ ਗਿਆਨ ਵੰਡਣ ਆ ਜਾਂਦਾ। ਆਪਾਂ ਆਪ ਕਾਹੇ ਜੋਗਾ ਨਹੀਂ, ਨਹੀਂ ਆਹੋ, ਐ ਕੁਛ ਅਖਾਣ ਹੀ ਮੈਂ ਭੁੱਲ ਗਈ ਕੁਛ, ਚੱਲ ਉਹਨੂੰ ਛੱਡੋ। ਤੇ ਉਹਨਾਂ ਨੇ ਬੜਾ ਹਿੰਮਤ ਕਰਕੇ ਵਿਚਾਰੇ ਨੇ ਐਡਾ ਚੈਪਟਰ ਲਿਖਿਆ ਕਿ ਤੂੰ ਮੈਨੀਕਿਉਰ ਕਰਾ ਕੇ ਆਈ ਹੈ, ਤੂੰ ਹੱਥ ਦਿਖਾ ਰਹੀ ਹੈ, ਬਾਰ-ਬਾਰ ਸੂਟ ਉੱਤੇ ਹੱਥ ਫੇਰੀ ਜਾ ਰਹੀ ਹੈ। ਉਹ ਆਪਾਂ ਹੱਥ ਤਾਂ ਫੇਰਦੇ ਹਾਂ ਜੀ, ਪ੍ਰੋਪਰ ਕਲਰ ਆ ਜਾਂਦਾ ਸੂਟ ਦਾ, ਆਪਾਂ ਨੂੰ ਆਪਣੀ ਸਕਿਨ ਦੇ ਕਲਰ ਅਕੋਰਡਿੰਗ ਆਪਣੇ ਭੈਣ ਭਰਾ ਜਿਹੜੇ ਨੇ ਉਹਨਾਂ ਨੂੰ ਪਤਾ ਲੱਗ ਜਾਂਦਾ। ਤੁਸੀਂ ਐਡਾ ਸੜਿਆ ਬਲਿਆ ਕਮੈਂਟ ਨਾ ਕਰਿਆ ਕਰੋ, ਜੇ ਟਾਈਮ ਕੱਢਦੇ ਹੋ ਤਾਂ ਕੋਈ ਚੱਜ ਦੇ ਦੋ ਅੱਖਰ ਬੋਲ ਦਿਆ ਕਰੋ। ਕੈਮਰਾ ਕਿੱਧਰ ਜਾ ਰਿਹਾ ਤੁਹਾਡਾ?
ਕੈਮਰਾ ਤੁਹਾਡੇ ਕਨੀ ਹੈ।
ਨਾ ਨਾ, ਤੁਸੀਂ ਵੀ ਹੱਸਣ ਡਏ ਹੋ ਆਰਾਮ ਨਾਲ, ਪਿੱਛੇ ਕੈਮਰਾ ਕਿਤੇ ਜਾ ਰਿਹਾ।
ਨਾ ਨਾ, ਕੈਮਰਾ ਤੁਹਾਡੇ ਕਨੀ ਹੈ, ਦੇਖੋ ਤਾਂ ਸਹੀ।
ਅੱਛਾ, ਠੀਕ ਹੈ, ਠੀਕ ਹੈ। ਚਲੋ ਅੱਜ ਫਿਰ ਤੁਸੀਂ ਘਰੇ ਹੋ, ਮੈਨੂੰ ਤਾਂ ਚੇਤਾ ਹੀ ਨਹੀਂ, ਫਿਰ ਮੈਂ ਟੈਨਸ਼ਨ ਫਰੀ ਆ। ਫਿਰ ਆਪਾਂ ਆਪਣੇ ਬਾਜ਼ਾਰ ਵਾਲੇ ਕੰਮ ਕਰ ਆਈਏ ਅੱਜ।
ਹਾਂ, ਬਾਜ਼ਾਰ ਵਾਲੇ ਕੰਮ ਥੋੜ੍ਹਾ ਜਿਹਾ ਉਹ ਹੋ ਜਾਊਗਾ, ਪਰ ਇਹ ਹੈ ਕਿ ਜਾ ਆਵਾਂਗੇ ਘੰਟੇ ਦੋ ਘੰਟੇ ਵਾਸਤੇ ਵਿੱਚ ਟਾਈਮ ਕੱਢ ਕੇ, ਜੇ ਥੋੜ੍ਹਾ ਜਿਹਾ ਰਸ਼ ਘੱਟ ਹੋਊਗਾ।
ਕਾਹਦਾ ਰਸ਼?
ਮੇਰੇ ਇੱਕ ਦੋ ਇੱਕ ਦੋ ਕੇਸ ਮੇਰੇ ਐਕਸ ਬੜੇ ਲੌਗਇਨ ਹੋਣੇ ਨੇ।
ਅੱਛਾ, ਠੀਕ। ਚਲੋ ਮੈਂ ਕੱਪੜੇ ਪ੍ਰੈਸ ਕਰ ਲਾਂ, ਨਹਾ ਧੋ ਕੇ ਆਪਾਂ ਜਦੋਂ ਜਾਂਦੇ ਹਾਂ ਮੱਥਾ ਗੁਰਦੁ- ਉੱਥੇ ਅਖੰਡ ਪਾਠ ਸਾਹਿਬ ਭੋਗ ਤੇ, ਫਿਰ ਮਿਲਦੇ ਹਾਂ ਤੁਹਾਨੂੰ, ਠੀਕ ਹੈ ਜੀ।
ਠੀਕ ਹੈ। ਠੀਕ। ਓਕੇ ਜੀ। ਅੱਜ ਮੈਂ ਕਿਹਾ ਬੜੇ ਵੱਟ ਕੱਢੇ ਪਏ ਨੇ। ਹੈਂ, ਵਿਆਹ ਐ ਜਿਵੇਂ ਤਿਆਰ ਤਾਂ ਐ ਹੋਏ ਜਿਵੇਂ ਵਿਆਹ ਤੇ ਜਾਣਾ ਹੁੰਦਾ।
ਮਸਾਂ ਮੌਕਾ ਮਿਲਦਾ ਤਿਆਰ ਹੁੰਦਾ, ਸਾਰਾ ਦਿਨ ਭਾਂਡੇ ਮਾਂਜ ਮਾਂਜ ਕਮਲੇ ਹੋ ਜੀਦਾ। ਮੈਂ ਕਿਹਾ ਚੱਲ ਤਿਆਰ ਹੋਈਏ, ਜੀ ਕਰਨ ਡਿਆ ਸੀ ਤਿਆਰ ਹੋਣ ਨੂੰ, ਤਾਂ ਮੈਂ ਹੋ ਗਈ ਕਿ ਚਲੋ ਹਨਾ। ਉਹਨਾਂ ਦੇ ਹੈਗਾ ਬੇਟੀ ਦਾ ਬਰਥਡੇ ਤੇ ਉਹਨਾਂ ਨੇ ਅਖੰਡ ਪਾਠ ਸਾਹਿਬ ਰਖਾਇਆ ਸੀ, ਤੇ ਆਪਾਂ ਵੀ ਫਿਰ ਟੌਰ ਟੂਰ, ਮਸਾਂ ਮੌਕਾ ਮਿਲਦਾ ਟੌਰ ਕੱਢਣ ਦਾ। ਚਲੋ ਜੀ, ਆਪਾਂ ਰੈਡੀ ਹੋ ਗਏ ਆ। ਹਜੇ ਮੈਂ ਅੱਧ ਵਿੱਚ ਅੱਧੀ ਰੈਡੀ ਹੋਈ ਹਾਂ, ਪਹਿਲਾਂ ਮੈਂ ਤੁਹਾਨੂੰ ਸੂਟ ਦਿਖਾਦਾ, ਠੀਕ ਹੈ ਜੀ। ਇਹ ਮੇਰਾ ਸੂਟ ਹੈ ਜੀ, ਪਿਓਰ ਔਰਗੈਂਜਾ ਸੂਟ ਹੈ ਇਹ, ਠੀਕ ਹੈ ਜੀ। ਲਓ ਚੈੱਕ ਕਰੋ ਤੇ ਦੱਸਿਓ ਮੈਨੂੰ ਕਮੈਂਟ ਕਰਕੇ ਤੁਹਾਨੂੰ ਕਿਵੇਂ ਲੱਗਿਆ। ਇਹਦੇ ਨਾਲ ਪ੍ਰਿੰਟਡ ਦੁਪੱਟਾ ਸਾਰਾ ਹੀ। ਇਹ ਮੇਰੀ ਫਸਟ ਚੁਆਇਸ ਸੀ ਆਫ ਵਾਈਟ ਕਲਰ ਦੀ, ਮੇਰਾ ਬਹੁਤ ਜੀ ਸੀ ਕਿਉਂਕਿ ਇਹ ਪਹਿਲਾਂ ਗਗਨ ਨੇ ਵੇਅਰ ਕੀਤਾ ਸੀ, ਤੁਸੀਂ ਦੇਖਿਆ ਹੋਣਾ ਵਲੌਗਾਂ 'ਚ, ਤੇ ਬੜਾ ਫਰਮਾਇਸ਼ ਤੇ ਮੰਗਾਇਆ ਗਿਆ ਇਹ ਕਲਰ, ਪਹਿਲਾਂ ਮਿਲਦਾ ਹੀ ਨਹੀਂ ਸੀ ਪਿਆ। ਬੈਕ ਤੇ ਵੀ ਸੇਮ ਹੀ ਪ੍ਰਿੰਟ ਆ, ਘੇਰੇ ਤੇ ਤੇ ਮੋਰਨੀਆਂ ਬਣੀਆਂ ਹੋਈਆਂ ਨੇ, ਠੀਕ ਹੈ ਜੀ। ਇਹ 'ਚ ਕਲਰ ਕਾਫੀ ਨੇ ਇਹਦੇ 'ਚ, ਠੀਕ ਹੈ ਜੀ। ਇਹ 'ਚ ਕਲਰ ਬਹੁਤ ਨੇ, ਪਰ ਇਹ ਕਲਰ ਸਪੈਸ਼ਲ ਮੰਗਵਾਉਣਾ ਪਏਗਾ, ਇਹਨੂੰ ਟਾਈਮ ਲੱਗੇਗਾ ਆਉਣ ਨੂੰ। ਹੁਣ ਮੈਂ ਥੋੜੀ ਬਹੁਤੀ ਹੋਰ ਰੈਡੀ ਹੋ ਜਾ, ਥੋੜਾ ਜਿਹਾ ਕੰਮ ਰਹਿ ਗਿਆ ਮੇਰਾ। ਵਾਲ ਮੇਰੇ ਵਾਈਟ ਹੋਏ ਪਏ ਨੇ।
ਅਸੀਂ ਵਧੀਆ ਕਰੀਮ ਜੀ ਲਾ ਕੇ ਤੁਰ ਪੈਂਦੇ ਹੁੰਦੇ ਹਾਂ, ਕੋਲਡ ਕਰੀਮ।
ਤੁਹਾਡੀਆਂ ਕੀ ਗੱਲਾਂ, ਤੁਹਾਡੀਆਂ ਤਾਂ ਗੱਲਾਂ ਤਾਂ ਦੀਆਂ ਨੇ। ਸਾਡੇ ਵਰਗੇ ਮਾੜੇ ਬੰਦਿਆਂ ਨੇ ਮਸਾਂ ਤਿਆਰ ਹੋਣਾ ਹੁੰਦਾ ਇੱਕ ਵਾਰੀ ਕਿਤੇ ਆ ਕੇ ਫਿਰ ਉਸੇ ਲੁੱਕ 'ਚ ਆ ਜਾਣਾ।
ਹੂੰ। ਮਾੜੇ ਬੰਦੇ ਚਾਰ ਵਾਰ ਤਾਂ ਬਰੁਸ਼ ਫੇਰਦੇ ਹੋ ਆਪਣੇ ਹੱਥ।
ਨਹੀਂ, ਉਹ ਮੈਂ ਫੇਰਨੀ ਆ ਕਿ ਵਿੱਚ ਮਰਜ ਹੋ ਜੇ। ਦੇਖ ਕਿੰਨਾ ਸਮਾਨ ਖੋਲ ਰੱਖਿਆ, ਜਿਵੇਂ ਕਿਤੇ ਮੈਂ ਵਿਆਹ ਚੱਲੀ। ਬਾਹਲਾ ਤਾਂ ਨਹੀਂ ਹੋ ਗਿਆ ਮੂੰਹ?
ਸਹੀ ਹੈ, ਸਹੀ ਹੈ।
ਹੈਂ?
ਇੱਕ ਮਿੰਟ, ਚਿਹਰਾ ਦਿਖਾਈ।
ਪਹਿਲਾਂ ਸਾਡੀਆਂ ਭੈਣ, ਚਿਹਰਾ ਕੀ ਹੁੰਦਾ ਕਿ ਮੂੰਹ ਦਿਖਾ ਦੇ, ਚਿਹਰਾ ਦਿਖਾਈ।
ਤਾਂ ਫਿਰ ਸਿੱਧਾ ਨਾ ਕਹਾ ਬੂਥਾ ਦਿਖਾ ਦੇ।
ਹਾਂ, ਇਹ ਇਹ ਜ਼ਿਆਦਾ ਵਧੀਆ ਕਿ ਬੂਥਾ ਕਰੀਏ ਬਣਾਇਆ ਇੱਧਰ ਨੂੰ, ਠੀਕ ਹੈ। ਲਓ ਜੀ, ਆਪਾਂ ਰੈਡੀ ਆ ਤੇ ਆਪਾਂ ਆਂਟੀ ਹੋਰਾਂ ਨਾਲ ਜਾਣਾ। ਆਂਟੀ ਹੋਰਾਂ ਆਂਟੀ ਨੇ ਮੈਨੂੰ ਫੋਨ ਕੀਤਾ, ਛੇਤੀ ਹੋ ਜਾ ਸੋਨੂੰ ਰੈਡੀ, ਅਸੀਂ ਤਿਆਰ ਹੋ ਰਹੇ ਹਾਂ।
ਹੁਣ ਕੀ ਰਹਿ ਗਿਆ?
ਹੁਣ ਰਹਿ ਗਿਆ ਲਾਈਨਰ, ਮਸਕਾਰਾ।
ਅੱਛਾ।
ਡੇਲੇ ਤਾਂ ਮੇਰੇ ਪਹਿਲਾਂ ਹੀ ਬੜੇ ਮੋਟੇ ਨੇ।
ਜਿਹੜੇ ਆਪਣੇ ਸੰਗਰੂਰ ਦੇ ਭੈਣ ਭਰਾ ਨੇ ਨਾ, ਖੜ ਜਾਓ ਮੈਂ ਕਰਦੀ ਹਾਂ ਗੱਲ, ਉਹ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਇੱਥੇ ਕੋਈ ਵਧੀਆ ਸਲੂਨ ਹੈਗਾ, ਕਿਉਂਕਿ ਸਾਡੇ ਲਾਗੇ ਹੈ
ਸਲੂਨ ਤਾਂ ਟੌਪੋ ਟੌਪ ਨੇ, ਤੁਸੀਂ ਗੱਲ ਕਰੋ।
ਨਹੀਂ ਕੋਈ ਲਾਗੇ ਚਾਗੇ ਸਾਡੇ, ਦੱਸ ਦਿਓ।
ਸਲੂਨ ਹੋਵੇ ਵੀ ਵਧੀਆ ਤੇ ਪੈਸੇ ਵੀ ਘੱਟ ਲੱਗਣ।
ਨਹੀਂ, ਪੈਸੇ ਤਾਂ ਹੁਣ ਜਿਹੜੇ ਲੱਗਣੇ ਲੱਗਣੇ ਹੀ, ਹੁਣ ਪੈਸੇ ਘੱਟ ਲੱਗਣ, ਇਹ ਤਾਂ ਗੱਲ ਤੁਹਾਡੀ ਗਲਤ ਹੈ ਨਾ, ਕਿ ਨਹੀਂ?
ਨਾ ਫਿਰ ਮੈਂ ਆਪ ਹੀ ਲੈ ਜਾਊਂਗਾ ਵਧੀਆ ਸੈਲੂਨ ਤੇ।
ਚਲੋ ਠੀਕ, ਤੁਹਾਨੂੰ ਸਵਾਹ ਪਤਾ ਟਾਈਮ ਲੱਗੇਗਾ ਤਾਂ ਤੁਸੀਂ ਮੈਨੂੰ ਲੈ ਕੇ ਜਾਣਾ, ਟਾਈਮ ਲੱਗਣਾ ਨਹੀਂ। ਲਓ ਜੀ, ਆਪਾਂ ਥੋੜਾ ਜਿਹਾ ਬਲਸ਼ਰ ਲਾ ਲਿਆ, ਠੀਕ ਹੈ।
ਹੂੰ।
ਬਾਕੀ ਫੇਸ ਤੇ ਆਪਾਂ ਕੁਛ ਨਹੀਂ ਲਾਇਆ, ਕੋਲਡ ਕਰੀਮ ਲਾ ਕੇ ਜਿਹੜੀ ਆਪਣੀ ਕਿੱਥੇ ਗਈ ਹਲਦੀ ਚੰਦਨ ਵਾਲੀ, ਬਸ ਉਹੀ ਲਾਈ। ਜੂੜਾ ਆਪਾਂ ਕਰ ਲਿਆ ਇੱਕ ਵਾਰੀ ਹੋਰ ਉੱਤੋਂ। ਵਾਲ ਛੋਟੇ ਨੇ, ਜੂੜਾ ਖੁੱਲ ਜਾਂਦਾ ਯਾਰ, ਬੜਾ ਪੰਗਾ। ਤੇ ਲਿਪਸਟਿਕ ਵੀ ਲਾਈ ਮੈਂ ਇਹਦੇ ਨਾਲ ਮੈਚਿੰਗ, ਆਹ ਕਲਰ ਲਾਇਆ ਸੀ, ਕਿੱਥੇ ਗਿਆ ਉਹ? ਨੇਲ ਵੀ ਪੇਂਟ ਮੈਂ ਤੁਰਦੀ ਤੁਰਦੀ ਨੂੰ ਲਾਇਆ, ਉਹ ਵੀ ਇੱਕ ਹੱਥ ਤੇ ਲਾਇਆ, ਇੱਕ ਤੇ ਲਾਇਆ ਨਹੀਂ। ਕੋਟੀ ਮੇਰੀ, ਮੈਂ ਠੰਡ ਥੋੜੀ ਮਰਨਾ
ਕੋਟੀ ਉਹ ਆਪ ਹੀ ਹੈ।
ਹੁਣ ਸੂਟ ਦੇ ਚੱਕਰਾਂ 'ਚ ਕਿਤੇ ਮੈਂ ਠੰਡ 'ਚ ਮਰ ਜਾ।
ਆ ਲੈ, ਆ ਲੈ, ਆ ਕੋਟੀ ਪਾ ਲੈ।
ਅੱਜ ਅੱਗੇ ਰੋਜ਼ ਤੁਸੀਂ ਦੇਖਿਆ ਕਿ ਮੈਂ ਅਵਤਾਰ ਦੀ ਤਿਆਰੀ ਕਰਦੀ ਹਾਂ ਆਫਿਸ ਜਾਂਦਿਆਂ ਹਨਾ, ਤੇ ਅੱਜ ਅਵਤਾਰ ਮੇਰੀ ਤਿਆਰੀ ਕਰਾ ਰਹੇ ਨੇ ਕਿ ਸੁੱਧ ਤੂੰ ਜਾ, ਛੇਤੀ ਛੇਤੀ ਜਾ।
ਤੇ ਸ਼ਗਨਾਂ ਲਿਫਾਫਾ ਰੱਖਿਆ? ਹਾਂ, ਯੈਸ।
ਹਾਂ ਹਾਂ ਮੈਂ ਰੱਖਿਆ, ਮੈਨੂੰ ਦਿਓ ਪੈਸੇ ਦਿਓ, ਸ਼ਗਨ ਪਾਵਾਂ।
ਮੇਰੇ ਕੋਲ ਪੈਸੇ ਕਿੱਥੇ ਨੇ?
ਤੁਸੀਂ ਤਾਂ ਪੈਸੇ ਤੋਂ ਬਿਨਾਂ ਹੀ ਫਿਰਦੇ ਹੋ। ਆ ਚੁੰਨੀ ਪਰ ਨਾ ਸਿਰ ਤੇ ਨਹੀਂ ਜੇ ਟਿਕਦੀ, ਇਹ ਸਿਰਫ ਗਲ 'ਚ ਪਾਉਣ ਨੂੰ ਹੀ ਹੈ, ਸਿਰ ਸੁਰ ਤੇ ਕੋਈ ਨਹੀਂ ਟਿਕਦੀ। ਕਾਲੀ ਕੋਟੀ ਜੱਚ ਰਹੀ ਨਾ ਨਾਲ?
ਹੂੰ। ਆਪਣੀ ਚੁੰਨੀ ਦੀ ਆਪ ਹੀ ਤੁਸੀਂ ਉਹ ਕਰੀ ਜਾਂਦੇ ਹੋ।
ਨਹੀਂ ਨਹੀਂ, ਫਿਰ ਆਪਣੇ ਭੈਣ ਭਰਾ ਜਿੰਨੇ ਵੀ ਆਪਣੇ ਬਾਹਰ ਵਾਲੇ ਭੈਣ ਭਰਾ, ਉਹਨਾਂ ਨੂੰ, ਮੇਰੇ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਚੁੰਨੀ ਸਿਰ ਤੇ ਟਿਕਣ ਵਾਲੀ ਮੰਗਦੇ ਨੇ। ਤੇ ਇਹ ਚੁੰਨੀ ਸਿਰਫ ਆਪਾਂ ਜਿਵੇਂ ਬਾਜ਼ਾਰ ਜਾਣਾ ਜਾਂ ਕਿਤੇ ਜਾਣਾ ਕਿ ਸਿਰ ਤੇ ਨਹੀਂ ਲੈਣੀ, ਗੁਰਦੁਆਰਾ ਸਾਹਿਬ ਇਹ ਚੁੰਨੀ ਸਿਰ ਤੇ ਨਹੀਂ ਟਿਕਦੀ। ਮੈਂ ਤਾਂ ਮਸਾਂ ਪਿੰਨਾ ਪੁੰਨਾ ਲਾ ਕੇ ਇਹਨੂੰ ਐ ਕਰਕੇ ਬਾਹੂੰਗੀ, ਠੀਕ ਹੈ। ਕਿੱਥੇ ਬੰਦਾ ਕੰਫਰਟ ਬੈਠਾ ਹੁੰਦਾ।
ਹੂੰ, ਆਂਟੀ ਦਾ ਫੋਨ ਆ ਗਿਆ।
ਆਂਟੀ ਦਾ ਫੋਨ ਆ ਗਿਆ, ਚਲੋ ਚਲੋ ਜੀ ਆਪਾਂ ਰੈਡੀ ਆ, ਆਪਾਂ ਚੱਲੇ।
ਹਾਂ।
ਮੈਂ ਠੀਕ ਹੈ, ਲੱਗ ਰਹੀ ਹਾਂ ਨਾ ਮੈਂ ਕਿ ਤਿਆਰ ਹੋਈ ਹਾਂ? ਮੇਰਾ ਸਮਾਨ ਸਾਂਭਦੇ, ਬੁਟੀਕ ਵਾਲਾ ਫੋਨ ਘਰੇ ਪਿਆ। ਚਲੋ ਜੀ ਆ ਕੇ ਮਿਲਦੇ ਆਪਾਂ ਤੁਹਾਨੂੰ, ਠੀਕ ਹੈ। ਚੱਪਲ ਜੁੱਤੀ ਪਾਈ ਨਹੀਂ ਮੈਂ, ਜੁੱਤੀ ਦੇਖ ਲਓ ਮੇਰੇ ਪੈਰ ਨੰਗੇ। ਜੁੱਤੀ ਫੜਾਓ, ਕਾਲੀ ਚ ਚੱਪਲ ਹੀ ਪਾ ਚੱਲੀ ਆ। ਆਹ ਹੈ ਸਾਡੀ ਹਾਊਸ ਵਾਈਫ ਦੀ ਤਿਆਰੀ, ਭੱਜੋ ਭਜਈਆ ਭੱਜੋ ਭਜਈਆ। ਜੁੱਤੀਆਂ ਖਲਾਰਾ ਖਲੂਰਾ ਸਾਂਭਦੇ ਯਾਰ, ਰੁਮਾਲ ਰਹਿ ਗਿਆ ਮੇਰਾ ਇੱਕ।
ਜੋ ਕਰਨਾ ਫਟਾਫਟ ਕਰ ਲੈ ਯਾਰ, ਮੈਨੂੰ ਵੀ ਵਿਹਲਾ ਕਰ। ਲੈ ਫੜ।
ਮੈਨੂੰ ਜਦੋਂ ਕਿਤੇ ਜਾਣਾ ਹੋਏ। ਪਰਸ ਮੇਰਾ ਹੁਣ ਪਰਸ ਕਿੱਥੇ ਰੱਖਤਾ?
ਕਰ ਲਾ ਯਾਰ, ਤੁਹਾਨੂੰ ਐਵੇਂ ਗੱਲਾਂ ਮਾਰੀ ਜਾਂਦੀ ਇੱਧਰ ਉੱਧਰ।
ਹਾਂ ਮੈਂ ਤਾਂ ਇੱਧਰ ਉੱਧਰ ਹੀ ਮਾਰਨ ਡਈ ਹਾਂ।
ਚੱਲ ਆ ਚੁੰਨੀ ਸਾਂਭ ਲੈ, ਇੱਕ ਪਾਸੇ ਜਾਈ ਜਾਂਦੀ ਐ।
ਕੋਈ ਗੱਲ ਨਹੀਂ, ਮੈਂ ਸਾਂਭ ਲੈਣੀ ਆ। ਮੇਰਾ
ਬੱਚੇ ਵਾਂਗੂ ਤਿਆਰ ਕਰਕੇ ਭੇਜਣਾ ਪੈਂਦਾ ਇਹਨਾਂ ਨੂੰ।
ਤੁਸੀਂ ਅੱਜ ਆਪਣੇ ਵਾਲਾ ਡਾਇਲੌਗ ਮੈਨੂੰ ਨਾ ਬੋਲੋ, ਲਿਆ ਫੜਾਓ ਫੋਨ ਫੜੋ।
ਚੱਲ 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 ਚੱਲ।
ਹਾਂਜੀ, ਤੇ ਲੋ ਜੀ ਆਪਾਂ ਵੀ ਆ ਗਏ ਸੀ ਭੋਗ ਤੋਂ, ਭੋਗ ਪੈ ਗਿਆ ਸੀ ਤੇ ਤੈਨੂੰ ਸਾਢੇ ਕੁ ਗਿਆਰਾਂ ਵਜੇ ਭੋਗ ਪੈ ਗਿਆ। ਤੇ ਹੁਣ ਦਮਨ ਦੀ ਅੱਜ ਫਰੈਂਡ ਦਾ ਬਰਥਡੇ ਆ ਤੇ ਦਮਨ ਤੇ ਮੈਂ ਚੱਲੀ ਹਾਂ ਫੇਰ ਦਮਨ ਦੀ ਫਰੈਂਡ ਦੇ ਬਰਥਡੇ ਤੇ। ਹੁਣ ਮੈਂ ਤਾਂ ਬਸ ਉੱਪਰੋਂ ਸਵੈਟ ਸ਼ਰਟ ਹੀ ਪਾਣੀ, ਦਮਨ ਨੇ ਅੱਜ ਪਾਇਆ ਮੇਰਾ ਲੌਂਗ ਕੋਟ।
ਮੈਂ ਮੂੰਹ ਹੱਥ ਧੋਲਾਂ।
ਹਾਂ, ਮੂੰਹ ਤੋਂ ਧੋਲਾ, ਮੂੰਹ ਧੋਣਾ ਨਹੀਂ ਹੋਰ। ਚਲੋ ਜੀ, ਮੈਂ ਦਮਨ ਨੂੰ ਲੈ ਕੇ ਜਾਵਾਂ, ਫਿਰ ਆਪਾਂ ਆ ਕੇ ਮਿਲਦੇ ਹਾਂ। ਅੱਜ ਬਾਸੀ ਸਭ ਘਰੇ ਆ, ਕੰਮ ਕਰਦੇ ਪਏ ਆ। ਤੇ ਇੱਕ ਮੇਰੀ ਭੈਣ ਬੜੀ ਜ਼ੋਰ ਲਾ ਕੇ ਵਿਚਾਰੀ ਕਮੈਂਟ ਕਰਨ ਡਈ ਸੀ, ਵੱਡੀ ਆਈ ਇਹਨੂੰ ਪ੍ਰੋ ਮੁੰਡਾ ਕਹਿੰਦੀ। ਇਹ ਇਹ ਹਾਸਾ ਮਜ਼ਾਕ ਚੱਲਦਾ ਸਾਡਾ, ਮੇਰਾ ਪੁੱਤ ਕਹਿੰਦਾ ਵਾ ਤੇ ਤਾਂ ਕਰਕੇ ਆਪਾਂ ਹਾਸਾ ਮਜ਼ਾਕ ਚੱਲਦਾ, ਐਡੀ ਕੋਈ ਗੱਲ ਨਹੀਂ, ਤੁਸੀਂ ਇੰਨਾ ਗੁੱਸਾ ਨਾ ਕਰਿਆ ਕਰੋ, ਸੋਹਣਾ ਜਿਹਾ ਕਮੈਂਟ ਕਰਿਆ ਕਰੋ।
ਉਹ ਤਾਂ ਪ੍ਰੋ ਮੁੰਡਾ ਕਹੇ ਤਾਂ ਮੈਂ ਕਿਹੜਾ ਪ੍ਰੋ ਮੁੰਡਾ ਬਣ ਜਾਊਂਗਾ।
ਹੈਂ, ਹਾਂ, ਜੋ ਹੈਗਾ ਉਹੀ ਰਹਿਣਾ।
ਹੈ, ਉਹ ਤਾਂ ਮੈਂ ਉਹ ਜਿਹੀ ਰਹੂੰਗਾ ਜਿਹਾ ਜਿਹਾ ਹੈਗਾ ਕਮਲਾ ਜਿਹਾ।
ਹਾਂ, ਤੇ ਉਹਨੇ ਬੜਾ ਕਮੈਂਟ ਲਿਖਿਆ, ਹਾਂ ਵੱਡੀ ਪ੍ਰੋ ਮੁੰਡਾ ਪ੍ਰੋ ਮੁੰਡਾ ਕਰਦੀ ਰਹਿੰਦੀ ਹੈ। ਮੈਨੂੰ ਵੀ ਪਤਾ ਕਿੰਨੇ ਕੁ ਆਪਾਂ ਮੁੰਡੇ ਆ ਤੇ ਕਿੰਨੇ ਕੁ ਆਪਾਂ ਉਹ। ਕੋਈ ਗੱਲ ਨਹੀਂ, ਮੁੰਡੇ ਤੋਂ ਹੀ ਬੰਦਾ ਬਣਿਆ, ਵੱਡੇ ਤੋਂ ਹੀ ਬੁੱਢਾ ਬਣਨਾ ਕਿ ਨਹੀਂ ਉਹ। ਤੇ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ, ਐਵੇਂ ਗੁੱਸਾ ਨਾ ਕਰਿਓ ਕਰੋ। ਕਿਉਂ ਟਾਈਮ ਹਨਾ ਕੱਢਦੇ ਹੋ, ਲਿਖਦੇ ਹੋ, ਸਾਰਾ ਕੁਝ ਕਰਦੇ ਹੋ ਹਨਾ, ਫਿਰ ਚੰਗਾ ਨਹੀਂ ਲੱਗਦਾ ਐਵੇਂ। ਤੇ ਮਾਈਂਡ ਨਾ ਕਰਿਓ ਚੰਗਾ, ਮੈਂ ਕੋਈ ਤੁਹਾਨੂੰ ਗਲਤ ਗੱਲ ਨਹੀਂ ਕਹੀ, ਤੁਸੀਂ ਕਮੈਂਟ ਕੀਤਾ ਤਾਂ ਮੈਂ ਤੁਹਾਡਾ ਰਿਪਲਾਈ ਦਿੱਤਾ, ਠੀਕ ਹੈ। ਆਹ ਦੇਖੋ, ਆ ਬੰਦੇ ਜਾ ਰਹੇ ਨੇ ਡਰੈਕਲਿੰਗ ਹੋ ਕੇ। ਸਵੇਰੇ ਤਾਂ ਨਹਾ ਕੇ ਗਈ ਸੀ ਵਿਚਾਰੀ, ਬਸ ਹੁਣ ਕਹਿੰਦੀ ਮੈਂ ਮੂੰਹ ਧੋ ਕੇ ਤੁਰ ਜਾਂਦੀ ਹਾਂ।
ਮਿੱਟੀ ਲੱਗ ਜਾਂਦੀ ਹੈ ਨਾ।
ਹੂੰ, ਚੰਗੀ ਤਰ੍ਹਾਂ ਧੋ ਲਓ। ਤੇ ਇੱਧਰ ਦੇਖ ਲਓ ਜੀ, ਜਿਹੜਾ ਤੁਸੀਂ ਕਹਿੰਦੇ ਪ੍ਰੋ ਮੁੰਡਾ ਵਿਚਾਰਾ ਕੰਮ ਲੱਗਿਆ ਪਿਆ ਸਵੇਰ ਦਾ, ਇੱਥੇ ਹੀ ਬੈਠੇ ਪਏ ਨੇ ਤੜਕੇ ਦੇ ਹੀ। ਕੁਛ ਕਹਿਣਾ ਚਾਹੋਗੇ? ਨਹੀਂ ਨਹੀਂ ਜੀ, ਸ਼ਬਦ ਮੁੱਕ ਚੁੱਕੇ ਨੇ ਕਹਿਣ ਨੂੰ, ਕੁਛ ਨਹੀਂ ਕਹਿਣਾ ਹੈਗਾ। ਤੇ ਹੁਣ ਮੇਰੀ ਡਿਊਟੀ, ਮੈਂ ਦਮੂ ਨੂੰ ਲੈ ਕੇ ਚੱਲੀ ਹਾਂ। ਤੇ ਹਜੇ ਸਾਨੂੰ ਪਿੰਡੋਂ ਵੀ ਫੋਨ ਆਇਆ ਕਿ ਤੁਸੀਂ ਆ ਜਾਓ ਸਵੇਰੇ, ਉੱਧਰ ਵੀ ਫੰਕਸ਼ਨ ਆ ਪਿੰਡ, ਤੇ ਹਜੇ ਕੋਈ ਚਾਂਸ ਨਹੀਂ ਸਾਡੇ ਜਾਣ ਦੇ। ਜੇ ਟਾਈਮ ਲੱਗਿਆ ਜਾਵਾਂਗੇ, ਜੇ ਨਹੀਂ ਟਾਈਮ ਲੱਗਿਆ ਫਿਰ ਕੱਲ੍ਹ ਨੂੰ ਦੇਖਾਂਗੇ, ਫਿਰ ਨਹੀਂ ਤਾਂ ਕੱਲ੍ਹ ਨੂੰ ਸਵੇਰੇ ਹੋ ਗਿਆ, ਸਵੇਰੇ ਚਲੇ ਜਾਵਾਂਗੇ। ਤੇ ਅੱਜ ਮੌਸਮ ਜਿਹੜਾ ਨਾ ਧੁੰਦ ਹੀ ਪਈ ਰਹੀ ਹੈ ਸਾਰਾ ਦਿਨ, ਧੁੱਪ ਮਾੜੀ ਮੋਟੀ ਨਿਕਲੀ ਹੈ। ਪਹਿਲਾਂ ਕਹਿੰਦੇ ਹਨ ਕਿ ਠੰਡ ਠੰਡ ਗਈ, ਠੰਡ ਗਈ, ਠੰਡ ਫੇਰ ਆ ਗਈ। ਪਹਿਲਾਂ ਤਾਂ ਐਂ ਹੋ ਗਈ ਗਰਮੀ, ਪਰ ਠੰਡ ਫੇਰ ਹੁਣ ਉਨੀ ਹੀ ਹੋ ਗਈ ਹੈ। ਕੱਲ੍ਹ ਦਾ ਮੌਸਮ ਬਹੁਤ ਫਰਕ ਪੈ ਗਿਆ ਤੇ ਕੱਲ੍ਹ ਦੀ ਜ਼ਿਆਦਾ ਹੀ ਠੰਡ ਵੱਧ ਗਈ ਹੈ। ਤੇ ਪਿੱਛੇ ਤੁਸੀਂ ਮੇਰੇ ਮੌਸਮ ਦੇਖ ਸਕਦੇ ਹੋ, ਧੁੰਦਲਾ ਧੁੰਦਲਾ ਹੋਇਆ ਪਿਆ। ਤੇ ਉੱਧਰ ਫੰਕਸ਼ਨ ਸੀ ਕੱਲ੍ਹ ਵੀ ਤੁਸੀਂ ਦੇਖਿਆ ਸੀ, ਜਿੱਥੇ ਮੈਂ ਹੁਣ ਭੋਗ ਤੇ ਜਾ ਕੇ ਆਈ ਹਾਂ। ਤੇ ਚਲੋ ਜੀ, ਬਣੇ ਰਹੋ ਤੁਸੀਂ ਵਲੌਗ ਚ, ਨਜ਼ਰ ਕਰੋ ਲਾਈਕ ਸ਼ੇਅਰ। ਮੈਂ ਦਮੂ ਨੂੰ ਲੈ ਕੇ ਜਾਵਾਂ, ਫਿਰ ਮਿਲਦੇ ਹਾਂ ਆਪਾਂ। ਕਰ ਲੈ ਕੁਛ ਛੇਤੀ, ਕੀ ਰਹਿ ਗਿਆ? ਰਗੜ ਕੇ ਮੂੰਹ ਨਾਲ ਉਸਕੋ ਸਾਫ਼ ਕਰ। ਚਲੋ ਜੀ, ਟਾਈਮ ਰਾਤ ਦਾ ਹੋ ਗਿਆ। ਸਬਜ਼ੀ ਆਪਾਂ ਨੇ ਬਣਾ ਲਈ। ਸਬਜ਼ੀ ਅੱਜ ਬਣਾਈ ਆਪਾਂ ਨੇ ਗੋਭੀ ਦੀ, ਬੜੀ ਘੈਂਟ ਬਣੀ, ਘਰ ਦੀ ਗੋਭੀ ਸੀ, ਬਹੁਤ ਜ਼ਿਆਦਾ ਸਵਾਦ ਬਣੀ। ਮੈਂ ਤਾਂ ਕੌਲੀ 'ਚ ਪਾ ਕੇ ਸੁੱਕੀ ਐਂ ਖਾ ਲਈ ਕਿ ਮੈਨੂੰ ਸਵਾਦ ਲੱਗੀ ਸੀ। ਤੇ ਹੁਣ ਆਟਾ ਉਟਾ ਗੁੰਨ ਕੇ ਫੁਲਕੇ ਲਾਏਗਾ ਦਮਨ, ਕਿਉਂਕਿ ਸਵੇਰੇ ਹੈਗਾ ਸੰਡੇ। ਬਸ ਇਹ ਸੰਡੇ ਅੱਜ ਬਸ ਦਮਨ ਕੋ ਫੁਲਕੇ ਲਵਾਉਣੇ ਨੇ, ਇਹ ਤੋਂ ਬਾਅਦ ਦਮਨ ਨੂੰ ਫ੍ਰੀ ਕਰ ਦੇਣਾ, ਕਿਉਂਕਿ ਦਮਨ ਦੇ ਹੈਗੇ ਫਾਈਨਲ ਐਗਜ਼ਾਮ ਪੰਦਰਾਂ ਫੈਬ ਤੋਂ ਸ਼ੁਰੂ ਨੇ ਦਮਨ ਦੇ।
ਬੋਰਡਸ। ਮੰਮਾ, ਸਿਰਫ ਤਿੰਨ ਚਾਰ ਹਫ਼ਤੇ ਰਹਿ ਗਏ।
ਬਸ ਹੁਣ ਦੱਬ ਕੇ ਪੜ੍ਹਾਈ ਸ਼ੁਰੂ ਕਰ ਦੋ ਪੁੱਤ ਕਰਨੀ, ਠੀਕ ਹੈ ਨਾ?
ਹੂੰ।
ਪਚਾਨਵੇਂ ਤੋਂ ਉੱਪਰ ਜਾਣਾ ਚਾਹੀਦਾ ਨਾ।
ਨਹੀਂ, ਨੱਬੇ ਤੋਂ ਉੱਤੇ।
ਨੱਬੇ ਤੋਂ ਕਿਉਂ ਪਚਾਨਵੇਂ ਨਹੀਂ ਲੈ ਜਾਣੇ?
ਕਈ ਵਾਰੀ ਘੱਟ ਜਾਂਦਾ ਇੱਧਰ ਉੱਧਰੋਂ।
ਨਾ ਐ ਕਿਵੇਂ ਘੱਟ ਜਾਂਦਾ? ਇੱਧਰ ਉੱਧਰ ਹੋਣੇ ਨਹੀਂ ਚਾਹੀਦੇ ਫਿਰ, ਇੱਧਰ ਉੱਧਰ ਮੈਂ ਵੀ ਹੋ ਜਾਣਾ ਫਿਰ, ਠੀਕ ਹੈ।
ਹੂੰ।
ਦੀਦੀ ਬਹੁਤ ਵਧੀਆ ਪੜ੍ਹਦੀ ਸੀ, ਦਮਨ ਬਹੁਤ ਵਧੀਆ ਪੜ੍ਹਦਾ ਮੇਰਾ ਪੁੱਤ।
ਲਓ ਜੀ, ਆਟਾ ਗੁੰਨਤਾ ਆਪਾਂ ਨੇ, ਬਸ ਆਪਣੀ ਡਿਊਟੀ ਖਤਮ। ਇਹ ਤੋਂ ਬਾਅਦ ਆਪਾਂ
ਸੱਚ ਮੰਮਾ ਜਵੈਨ ਵਾਲੇ ਅੰਕਲ ਪੁੱਛ ਰਹੇ ਸੀ, ਤੁਸੀਂ ਮਸਤੂਆਣਾ ਸਾਹਿਬ ਨਹੀਂ ਜਾਣਾ ਮੇਲਾ ਦੇਖਣ? ਟੀਚਰ ਵੀ ਪੁੱਛ ਰਹੇ ਸੀਗੇ।
ਉਹ ਤਾਂ ਆਪਾਂ ਪਹਿਲਾਂ ਮੱਥਾ ਟੇਕਿਆ ਜਦੋਂ ਸਟਾਰਟ ਹੋਇਆ ਮਸਤੂਆਣਾ ਸਾਹਿਬ, ਬਰਸੀ ਸੀ ਪੁੱਤ, ਮੇਲਾ ਨਹੀਂ ਕਹਿਣਾ, ਬਰਸੀ ਹੈ, ਠੀਕ ਹੈ।
ਸੋਰੀ।
ਤੇ ਮੱਥਾ ਉਦੋਂ ਟੇਕ ਆਏ ਸੀ ਤੇ ਜ਼ਿਆਦਾ ਸੰਗਤ 'ਚ ਫਿਰ ਮੱਥਾ ਮੱਥਾ ਟੇਕਦਾ ਵੀ ਨਹੀਂ, ਤੁਹਾਨੂੰ ਪਤਾ ਹਨਾ। ਤੇ ਉਦੋਂ ਟੇਕ ਆਏ ਸੀ ਤੇ ਹੁਣ ਅਸੀਂ ਜਾ
ਇੱਕ ਵਾਰ ਇੱਕ ਵਾਰ ਆਪਾਂ ਪਹਿਲਾਂ ਵੀ ਬਹੁਤ ਪਹਿਲਾਂ ਮੱਥਾ ਟੇਕ ਕੇ ਆਏ ਸੀਗੇ, ਉਦੋਂ ਮੇਲੇ 'ਚ ਆਪਾਂ ਨੇ ਢੰਡੋਲ ਵੀ ਝੂਟਿਆ ਸੀਗਾ।
ਹਾਂ ਇੱਥੇ ਨਹੀਂ ਝੂਟਾ
ਇੱਥੇ ਚੰਡੋਲ ਲੱਗਦਾ ਹੁੰਦਾ ਹੈ।
ਹਾਂ, ਇੱਥੇ ਵੀ ਸੀਗਾ ਮੈਨੂੰ।
ਆਪਾਂ ਗਏ ਹਾਂ,
ਹਾਂ, ਆਪਾਂ ਗਏ ਸੀਗੇ ਜਾਂ ਆਪਾਂ ਭੁੱਲ ਚੁੱਕੇ ਹਾਂ।
ਮਤਲਬ ਆਪਾਂ ਤੁਸੀਂ ਕਿ ਮਤਲਬ ਕੱਲ ਕਿ ਅਸੀਂ ਵੀ ਨਾਲ?
ਮੈਨੂੰ ਲੱਗਦਾ ਤੂੰ ਵੀ ਹੈਗੀ ਸੀ ਨਾਲ।
ਨਹੀਂ, ਮੈਂ ਤਾਂ ਇੱਥੇ ਗਈ ਨਹੀਂ, ਆਪਾਂ ਉੱਧਰ ਗਏ ਸੀ ਸ਼ਾਦਲੀ ਵਾਲੇ ਮੇਲੇ, ਉੱਥੇ ਝੂਟਿਆ ਸੀ।
ਨਾ ਨਾ, ਨਹੀਂ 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 ਨਹੀਂ, ਇੱਥੇ ਵੀ ਗਏ ਸੀ, ਆਪਾਂ ਭੁੱਲ ਚੁੱਕੇ ਹਾਂ, ਬਹੁਤ ਪੁਰਾਣੀ ਗੱਲਾਂ ਨੇ।
ਪਤਾ ਨਹੀਂ ਹੁਣ ਯਾਦ। ਹੂੰ ਹੂੰ ਪਤਾ ਨਹੀਂ ਹੁਣ ਤਾਂ ਇੱਥੇ ਲਾਸਟ ਕੱਲ ਨੂੰ ਭੋਗ ਪੈਣਾ ਗੁਰਦੁਆਰਾ ਸਾਹਿਬ ਹਨਾ।
ਹਾਂ ਹਾਂ ਹਾਂ।
ਤੇ
ਦੇਖ ਲਓ, ਅੱਜ ਲਾਸਟ ਦਿਨ ਸੀਗਾ ਤੇ ਕਿੰਨੀ ਧੁੰਦ ਪਈ ਹੋਈ ਸੀ।
ਹੂੰ ਹੂੰ, ਅੱਜ ਬਹੁਤ ਦੁਬਾਰਾ ਆ ਗਈ ਠੰਡ। ਸਾਰੇ ਕਹਿੰਦੇ ਠੰਡ ਗਈ, ਠੰਡ ਗਈ, ਮੇਰੇ ਵਰਗੀ ਵੀ ਕਹਿੰਦੀ ਠੰਡ ਗਈ, ਬਸ ਤੇ ਬਸ ਠੰਡ ਗਈ, ਠੰਡ ਦੇ ਵੱਟ ਕੱਢਤੇ। ਦਮਨ ਕੋਟ ਕੋਟ ਚ ਵਿੱਚ ਹੀ ਪਾ ਕੇ ਰੱਖ ਦੇ, ਠੀਕ ਹੈ।
ਠੀਕ, ਇਹਦੇ ਚ ਟਿਸ਼ੂ ਪੇਪਰ ਪਏ ਨੇ।
ਕੱਢ ਦੋ ਟਿਸ਼ੂ ਪੇਪਰ, ਕਦੋਂ ਲੈ ਕੇ ਆਏ ਹੋ?
ਉਹ ਫਿਰ ਮੈਂ ਸਾਫ਼ ਕਰੀ ਸੀ, ਪਤਾ ਨਹੀਂ ਚੱਲ ਰਿਹਾ ਸੀ ਕਿੱਥੇ ਰੱਖਾਂ, ਫਿਰ ਜੇਬ 'ਚ ਪਾ ਲਏ।
ਆ ਸਾਰੇ ਕੱਪੜੇ ਕੁਪੜੇ ਚੱਕ ਦੋ। ਮੈਂ ਚਲ ਪੁੱਤ, ਮੈਂ ਹੁਣ ਥੋੜਾ ਜਿਹਾ ਕਰਨਾ ਬੁਟੀਕ ਦਾ ਕੰਮ, ਬੁਟੀਕ ਦਾ ਕੰਮ ਕਰਨਾ ਤੇ ਫੇਰ ਆਪਾਂ ਤੁਸੀਂ ਲਾ ਲਿਓ ਫੁਲਕੇ, ਤੁਸੀਂ ਤਾਂ ਖਾਣੀ ਨੀ ਰੋਟੀ, ਮੈਨੂੰ ਤੇ ਪਾਪਾ ਨਹੀਂ ਖਾਣੀ, ਬਸ ਦੋ ਦੋ ਰੋਟੀਆਂ ਲਾ ਦਿਓ ਸਾਨੂੰ।
ਠੀਕ ਹੈ। ਠੀਕ ਹੈ।
ਹੀਟਰ ਅਸੀਂ ਇੱਥੇ ਲਾਇਆ ਕਿਉਂਕਿ ਇੱਥੇ ਪਲੱਗ ਹੈ ਨਹੀਂ, ਉਹ ਪਲੱਗ 'ਚ ਇੱਕ 'ਚ ਵਾਈਫਾਈ ਲੱਗਾ, ਇੱਕ 'ਚ ਚਾਰਜਰ ਲੱਗਾ ਤੇ ਹੀਟਰ ਆਪਾਂ ਨੇ ਇੱਥੇ ਲਾਇਆ ਕਿ ਕਮਰਾ ਨਿੱਘਾ ਰਵੇ। ਕੱਲ੍ਹ ਦੀ ਠੰਡ ਹੋ ਗਈ, ਨਹੀਂ ਤਾਂ ਮੈਂ ਹੀਟਰ ਹੂਟਰ ਸਾਰੇ ਪਾ ਕੇ ਰੱਖਤੇ ਸੀ ਡੱਬੇ ਦੇ ਵਿੱਚ।
ਹੈਲੋ, ਹਾਂਜੀ,
ਦੇ ਲਓ, ਹਾਂ ਸੱਤ ਵੱਜ ਗਏ ਨੇ
ਠੀਕ ਹੈ। ਉਹਨੂੰ ਲਿਖ ਲੁੱਕ ਕਰਨਾ ਆਉਂਦਾ ਨਾ, ਸਿਖਾ ਦੀ ਉਹਨੂੰ ਸਾਰਾ ਕੁਛ।
ਤੇ ਕੰਮ ਹਜੇ ਤੱਕ ਆਫਿਸ ਦਾ ਚੱਲ ਰਿਹਾ। ਕੱਲ੍ਹ ਨੂੰ ਵੀ ਚੱਲਣਾ, ਸੰਡੇ ਨੂੰ।
ਹਮ।
ਉਹ ਜਾ ਕੇ ਕਰਵਾ ਦੇ ਯਾਰ, ਠੀਕ ਹੈ।
ਕੱਲ੍ਹ ਨੂੰ ਸਾਡੇ ਫੰਕਸ਼ਨ ਵੀ, ਮੈਨੂੰ ਲੱਗਦਾ ਜਾਇਆ ਨਹੀਂ ਜਾਣਾ ਜਿਹੜੇ
ਇੱਕ ਉਹਨੂੰ ਪਿਆਰ ਮੁਹੱਬਤ ਨਾਲ ਨੰਬਰ ਲੈ ਲਈ, ਨਹੀਂ ਤਾਂ
ਕਿਹੜਾ
ਕੰਮ
ਫਿਰ ਬੰਦਾ ਚੱਕਰ ਹੀ ਨਾ ਜਾਵੇ।
ਫੰਕਸ਼ਨ?
ਮੇਰੇ ਫਾਦਰ ਦਾ ਨੰਬਰ ਕਿਵੇਂ ਲੈ ਰਿਹਾ ਫਲਾਣਾ ਢਿਮਕਾ।
ਪਿੰਡ ਕੱਲ੍ਹ ਨੂੰ ਵਿਆਹ,
ਉਹਦੇ ਫਾਦਰ ਦਾ ਨੰਬਰ ਪਿਆਰ ਨਾਲ ਮੁਹੱਬਤ ਨਾਲ ਲੈ ਲਈ।
ਜਾਇਆ ਨਹੀਂ ਜਾਣਾ ਮੈਨੂੰ ਲੱਗਦਾ, ਜਾਣਾ ਕਿੱਥੇ।
ਅੱਛਾ।
ਹਾਂ, ਨਹੀਂ ਤਾਂ ਉਹ ਫਿਰ ਚੱਕਰਾਂ 'ਚ ਫਸ ਜਾਊਗਾ ਕੇਸ ਇਹ।
ਸਭ ਕੁਛ ਮੈਂ ਤਾਂ ਇੱਥੇ ਬੈਠੀ ਹਾਂ। ਆਹ ਦੇਖੋ ਇੱਧਰ ਦੇਖੋ, ਖਾ ਕੇ ਰੋਟੀਆਂ ਤੇ ਇੱਧਰ ਹੁਣ ਐਕਸਰਸਾਈਜ਼ ਹੋ ਰਹੀ। ਦਮਨ ਕਹਿੰਦਾ ਮੈਂ ਤੈਨੂੰ ਪਿੱਠ ਤੇ ਚੱਕੂੰਗਾ, ਹੁਣ ਚੱਕੀ ਨਹੀਂ ਗਈ।
ਲੈ ਮੈਂ ਤੁਹਾਨੂੰ ਚੱਕਾਂ ਬਾਬਾ।
ਕੈਮਰਾ ਸਾਫ਼ ਕਰ ਲੈਂਦਾ। ਚਲੋ ਦੇਖ ਦਮੂ, ਉਹ ਨਾ ਲੱਕ ਤੁੜਾ ਲਈ ਕਿਤੇ।
ਉਹ ਚੱਕ ਵੀ ਜਾਏਗਾ।
ਲੈ ਚੱਕ, ਤੁਹਾਡੇ ਦੋਨਾਂ ਕੋਲ ਨੀ ਚੱਕੇ।
ਛੱਡ ਜੋ ਪੈਰ ਪੈਰ।
ਦਮੂ ਮੁੜ ਜਾਏਗਾ। ਲਾ ਦੇਖੋ ਪਿਓ ਧੀ ਚੱਕ ਚ ਗਈਆ ਹੋ ਰਿਹਾ।
ਓਏ ਹਾਏ ਵੇ।
ਮੇਰੇ ਤਾਂ ਕੜਕ ਕੜਕ ਦੀ ਆਵਾਜ਼ ਆਈ।
ਮੇਰੇ ਵੀ ਆ ਬੈਕ ਤੇ ਹੋਈ,
ਬਾਬਾ, ਮੈਂ ਤੁਹਾਨੂੰ ਚੱਕ ਲਿਆ ਨਾ, ਤੁਸੀਂ ਨਹੀਂ ਚੱਕ ਪਾਏ ਮੈਨੂੰ।
ਹਾਂ,
ਮੇਰੇ ਵੀ ਬੈਕ ਤੇ ਬੜੀ ਪੇਨ ਹੋਈ ਜਦੋਂ ਚੱਕਿਆ ਸੀ।
ਪੇਨ ਹੋਈ ਨਹੀਂ, ਕੜਕ ਕੜਕ ਦੀ ਆਵਾਜ਼ ਆਈ।
ਮੇਰੀ ਵੀ ਕੜਕ ਕੜਕ ਦੀ ਆਵਾਜ਼ ਆਈ ਹੈ।
ਨਹੀਂ ਕੜਕ ਨਹੀਂ, ਮੇਰੇ ਤੇ ਪੇਨ ਹੋਈ।
ਹਾਂ,
ਰੋਟੀਆਂ ਰੋਟੀਆਂ ਖਾ ਕੇ ਤੇ ਹੁਣ ਅਸੀਂ ਆ ਗਏ ਹਾਂ ਜੀ ਬਾਹਰ। ਤੇ ਬਾਹਰ ਅੱਜ ਮੌਸਮ ਨਾ ਇੰਨਾ ਘੈਂਟ ਲੱਗ ਰਿਹਾ ਨਾ, ਕੈਨੇਡਾ ਵਰਗਾ ਵਿਊ ਲੱਗ ਰਿਹਾ।
ਆ ਟੋਪੀਆਂ ਫੇਰ ਪਵਾਤੀਆਂ।
ਹਾਂ, ਪਰ ਨਹੀਂ ਇੰਨੀ ਕੁ ਠੰਡ ਤਾਂ ਬਣਦੀ ਸੀ ਯਾਰ।
ਲੌਂਗ ਕੋਟ ਵੀ ਪਵਾਤੀ।
ਹੂੰ ਲੌਂਗ ਕੋਟ ਤਾਂ ਵੈਸੇ ਹੀ ਪਾ ਲਿਆ।
ਹਾਂ, ਫਰਵਰੀ ਫਰਵਰੀ ਤਾਂ ਰਹੇ, ਫਰਵਰੀ ਮਾਰਚ ਮਾਰਚ ਤੱਕ ਰਹੇ।
ਹਾਂ, ਮਾਰਚ ਤੱਕ ਰਵੇ, ਅਪ੍ਰੈਲ ਨੂੰ ਤਾਂ ਚਲੋ ਮੰਨਿਆ ਸੀ ਗਰਮੀ।
ਹਾਂ, ਬਾਕੀ ਕਣਕਾਂ ਨੂੰ ਵੀ ਵਧੀਆ ਹੈ ਨਾ।
ਇੱਕ ਵਾਰੀ ਪਤਾ ਜੇ ਜਦੋਂ ਲੋਕਡਾਊਨ ਸੀ ਤੇ ਆਪਾਂ ਉੱਥੋਂ ਪਟਿਆਲੇ ਫਸ ਗਏ ਜਦੋਂ ਆਏ ਹਾਂ, ਤੇ ਕੰਬਲ 'ਚ ਆਪਾਂ ਉਦੋਂ ਪੈਂਦੇ ਹਾਂ ਮਾਰਚ 'ਚ, ਹਨਾ, ਅਪ੍ਰੈਲ 'ਚ, ਅਪ੍ਰੈਲ ਤੱਕ ਅਸੀਂ ਕੰਬਲ 'ਚ ਪੈਂਦੇ ਰਹੇ।
ਹੂੰ ਹਾਂ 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 ਹਾਂ
ਤੇ ਜਦੋਂ ਤੇ ਅਪ੍ਰੈਲ ਤੋਂ ਬਾਅਦ ਜਦੋਂ ਅਸੀਂ ਉੱਥੇ ਗਏ ਨਾ, ਤੇ ਉਦੋਂ ਕੰਬਲ ਪਿਆ ਤੇ ਉਦੋਂ ਗਰਮੀ ਪੂਰੀ ਫੁੱਲ। ਮਈ ਜੂਨ 'ਚ ਗਏ ਹਾਂ ਅਸੀਂ, ਹਨਾ,
ਹੂੰ।
ਹਾਂ ਉਦੋਂ ਤਾਂ ਬ- ਗੱਡੀਆਂ ਰੁਕ ਗਈਆਂ, ਗਰਮੈਸ਼ ਨਹੀਂ ਸੀ ਉਦੋਂ।
ਜੂਨ 'ਚ ਗਏ ਹਾਂ ਮੈਨੂੰ ਲੱਗਦਾ। ਉਦੋਂ ਬਹੁਤ ਫਰਕ ਪੈ ਗਿਆ ਸੀ, ਬਹੁਤ ਫਰਕ ਪੈ ਗਿਆ।
ਮਤਲਬ ਅਪ੍ਰੈਲ ਦਾ ਮਹੀਨਾ ਤਾਂ ਪਤਾ ਹੀ ਨਹੀਂ ਲੱਗਿਆ, ਤੀਆਂ ਵਾਂਗੂ ਨਿਕਲ ਗਿਆ।
ਉਹਨਾਂ ਦੇ ਵਿਚਾਰੇ ਲੋਕਡਾਊਨ 'ਚ ਡੈਥ ਹੋਈ ਉਹਨਾਂ ਦਾ, ਤੇ ਉਹਨਾਂ ਨੂੰ ਤੇ ਇਹ ਲੋਕਡਾਊਨ ਭੁੱਲਣਾ ਨਹੀਂ ਸਾਰੀ ਉਮਰ, ਕਿ ਨਹੀਂ?
ਹਾਂ।
ਉਦੋਂ ਬਹੁਤ ਬਹੁਤ ਮੌਤਾਂ ਹੋਈਆਂ ਹਨ ਤੇ ਬੜਾ ਦੁੱਖ ਲੱਗਦਾ ਸੀ ਇਹ ਚੀਜ਼ਾਂ ਦਾ। ਤੇ ਚਲੋ ਜੀ, ਠੰਡ ਨੂੰ ਮੱਦੇ ਮੱਦੇ ਨਜ਼ਰ ਰੱਖਦੇ ਹੋਏ ਅਸੀਂ ਬਾਹਰ ਦਾ ਵਿਊ ਚੈੱਕ ਕਰਨ ਆਏ, ਸੈਰ ਸੁਰ ਕਰ ਲਈ ਹੈ ਤੇ ਬੜਾ ਸੋਹਣਾ।
ਗਾਇਸ, ਉਨੱਤੀ ਅਪ੍ਰੈਲ ਨੂੰ ਮੇਰਾ ਬਰਥਡੇ ਵੀ ਆ ਰਿਹਾ ਹੈ। ਛੇ ਛੇ ਦੀ ਗਿਫਟ ਭੇਜ ਦਿਓ।
ਉਨੱਤੀ ਅਪ੍ਰੈਲ ਆ, ਹਜੇ ਫਰਵਰੀ ਚੱਲਣ ਦੀ ਅਵਤਾਰ ਇੱਧਰ ਉਨੱਤੀ ਅਪ੍ਰੈਲ ਦੀ ਇਹਨੂੰ ਸੋਚ ਪੈ ਗਈ ਹੈ। ਦੇਖ ਲਓ ਕੰਮ, ਦੇਖ ਲਓ ਸਾਡੇ ਜਵਾਕਾਂ ਦੇ। ਕਰ ਲੀਆਂ, ਕੀ ਕਹਿੰਦੇ, ਐਂ ਤਾਂ ਲੈ ਲੀਆਂ ਕੰਬਾਈਨਾਂ ਸੀ ਜੇ ਬਰਥਡੇ
ਚਲੋ ਚਾਅ ਤਾਂ ਹੁੰਦਾ ਹੀ ਹੈ।
ਹੈ ਹੁਣ ਲਾਈਟ ਜਿਹਾ ਹੋ ਗਿਆ ਇਹਨਾਂ ਦਾ weight ਹੈ।
ਮਨਾਉਂਦੇ ਰਹੇ। ਆਹੋ ਲੈ ਹੋਰ ਚੱਕੋ, ਲਾਈਟ ਹੋ ਜਾਣਾ।
ਮੈਂ ਮੈਂ ਹਲਕਾ ਜਿਹਾ ਫੀਲ ਕਰ ਰਿਹਾ।
ਹਲਕਾ ਜਿਹਾ ਫੀਲ ਹੋ ਰਿਹਾ ਨਾ,
ਨਹੀਂ ਨਹੀਂ,
ਹਾਂ,
ਹਾਂ, ਲੱਕ ਤੋਂ।
ਜਦੋਂ ਆਪਾਂ ਜਦੋਂ ਆਪਾਂ ਹੁਣ ਮੈਂ ਤਾਂ ਪਾਪਾ ਸਵੇਰੇ ਸੈਰ ਕਰਨੀ ਆ ਤਾਂ ਐਕਸਰਸਾਈਜ਼ ਕਰਕੇ ਆਉਂਦੇ ਨਾ, ਤੁਰੀ ਜਾਂਦੇ ਆ ਹਨਾ, ਕੋਈ ਫਰਕ ਨਹੀਂ। ਜਦੋਂ ਐਕਸਰਸਾਈਜ਼ ਕਰਕੇ ਹਟਦੇ ਆ ਨਾ, ਐਂ ਲੱਗਦਾ ਬੜੇ ਹੌਲੇ ਹੋ ਗਏ ਆ।
ਹੌਲੇ ਜਿਹੇ ਹੋ ਗਏ। ਹਾਂ ਹਾਂ।
ਹੂੰ, ਉਵੇਂ ਹੀ ਹੋਇਆ। ਚਲੋ ਚੱਲੀਏ ਅੰਦਰ।
ਚਲ,
ਚਲੋ ਜੀ, ਮਿਲਦੇ ਆ ਤੁਹਾਨੂੰ ਨਵੇਂ ਵਲੌਗ ਦੇ ਨਾਲ। ਸੋ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਤੇ ਜਾਂਦੇ ਜਾਂਦੇ ਕਰ ਲਓ ਚੈਨਲ ਨੂੰ ਸਬਸਕ੍ਰਾਈਬ, ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਠੀਕ ਹੈ ਜੀ।
Bye bye, take care.